ਵਿਦੇਸ਼ ਭੇਜਣ ਦੇ ਨਾਮ ਤੇ ਲੋਕਾਂ ਨਾਲ ਠੱਗੀ ਮਾਰਨ ਦੇ ਮਾਮਲੇ 'ਚ ਸੁਹਾਣਾ ਥਾਣੇ ਦੀ ਪੁਲਿਸ ਨੇ ਮਿਸ ਚੰਡੀਗੜ੍ਹ ਰਹੀ ਅਰਨਾ ਸਗੋਤਰਾ ਅਤੇ ਉਸ ਦੇ ਪਤੀ ਸੰਜੇ ਸਿੰਘ ਨੂੰ ਨਾਬਾਜ਼ੇਦ ਤੋਂ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਹੈ। ਅਰਨਾ ਤੇ ਉਸ ਦੇ ਪਤੀ ਦੇ ਖਿਲਾਫ ਸੁਹਾਣਾ ਥਾਣੇ ਵਿੱਚ ਵਿਦੇਸ਼ ਵਿੱਚ ਪੈਸੇ ਭੇਜਣ ਦੇ ਨਾਂ ਤੇ ਠੱਗੀ ਦੇ ਕਰੀਬ 25 ਕੇਸ ਦਰਜ ਹਨ। ਇਲਜ਼ਾਮ ਹੈ ਕਿ ਉਸਨੇ ਲੋਕਾਂ ਨੂੰ ਵਿਦੇਸ਼ ਭੇਜਣ ਦੇ ਨਾਮ ਤੇ ਕਰੀਬ 5 ਕਰੋੜ ਰੁਪਏ ਦੀ ਠੱਗੀ ਮਾਰੀ ਹੈ। ਇਸ ਸੰਬੰਧੀ ਡੀਐਸਪੀ ਸਿਟੀ ਹਰ ਸਿਮਰਨ ਸਿੰਘ ਬਾਲ ਨੇ ਦੱਸਿਆ ਕਿ ਮੁਲਜ਼ਮ ਪਤੀ ਪਤਨੀ ਨੂੰ ਅਦਾਲਤ ਦੀ ਇਜਾਜ਼ਤ ਨਾਲ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਪੁੱਛਗਿੱਛ ਕੀਤੀ ਗਈ ਹੈ ਸੋਸ਼ਲ ਮੀਡੀਆ ਰਾਹੀਂ ਵਿਦੇਸ਼ ਤੇ ਸੁਨਹਿਰੀ ਸੁਪਨੇ ਦਿਖਾ ਕੇ ਉਹ ਠੱਗੀ ਮਾਰਦੇ ਸੀ ਬੇਸਿਕਲੀ ਇੱਕ ਦੋ ਮੀਆਂ ਬੀਬੀ ਜਿਹੜੇ ਸੀਗੇ ਅਰਪਨਾਨ ਸਗੋਤਰਾ ਪਤਨੀ ਸੰਜੇ ਸਿੰਘ ਸੰਜੇ ਸਿੰਘ ਪੁੱਤਰ ਕੁਲਦੀਪ ਸਿੰਘ ਇਹ 45 ਨੰਬਰ ਕੋਠੀ ਐ ਮਾਦਰ ਹੈਲਥਸ ਮਨੂਰ ਰੋਡ ਸੈਕਟਰ 106 ਮੁਹਾਲੀ ਦੇ ਰਹਿਣ ਵਾਲੇ ਸੀ ਇੱਥੇ ਇਹਨਾਂ ਨੇ ਇੱਕ ਜ਼ੈਨਨ ਸੀਬੀਐਲ ਐਡਵਾਈਜ਼ਰ ਤੇ ਜ਼ੈਨਨ ਲਾਅ ਆਫਿਸ ਖੋਲਿਆ ਹੋਇਆ ਸੀ ਜਿਹੜੇ ਕਿ ਭੋਲੇ-ਭਾਲੇ ਲੋਕਾਂ ਨੂੰ ਮਤਲਬ ਬਾਹਰ ਭੇਜਣ ਲਈ ਪੈਸੇ ਇਹਨਾਂ ਦਾ ਵੀ ਅਰੇਂਜ ਕਰਦੇ ਸੀ ਤੇ ਉਹ ਲੋਕਾਂ ਕੋਲ ਪੈਸੇ ਵੀ ਠੱਗਦੇ ਸੀ ਸਾਡੇ ਕੋਲ ਇਹਦੇ ਰਿਗਾਰਡ ਦੇ ਵਿੱਚ 25 ਮੁਕਦਮੇ ਦੇ ਵਿੱਚ ਅਸੀਂ ਕੱਲ ਇਹਨਾਂ ਦੀ ਪਰਸਨਲਿਸਟ ਪਾਈ ਹੈ ਤੇ 25 ਮੁਕਦਮਿਆਂ ਦੀ ਜਿਹੜੀ ਟੋਟਲ ਠੱਗੀ ਜਿਹੜੀ ਹੈਗੀ ਹੈ 5 ਕਰੋੜ ਦੇ ਨਜ਼ਦੀਕ ਹੈ ਜੀ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੀ ਹੈ ਕਿਸ ਤਰ੍ਹਾਂ ਇਹ ਲੋਕਾਂ ਨੂੰ ਠੱਗਦੇ ਸੀਗੇ ਤੇ ਹੋਰ ਵੀ ਕੋਈ ਚੀਜ਼ਾਂ ਨੂੰ ਲੈ ਕੇ ਇਨਵੈਸਟੀਗੇਸ਼ਨ ਚ ਆਇਆ ਹੋਈ ਸਰ ਇਹਦੇ ਵਿੱਚ ਇਹ ਸੀਬੀਏ ਅਗਲਿਆਂ ਦਾ ਵੀਜ਼ਾ ਲਵਾਉਣ ਲਈ ਇਹ ਆਪਣੇ ਪੈਸੇ ਵੀ ਉਹ ਕਹਿੰਦੇ ਸੀ ਵੀ ਅਰੇਂਜ ਕਰ ਦਿਆਂਗੇ ਅਸੀਂ ਕਿਉਂਕਿ ਅਸੀਂ ਆਪ ਕੋ ਕੈਸ਼ ਲੈ ਕੇ ਕਈਆਂ ਕੋ ਵੀਜ਼ਾ ਲਵਾਉਣ ਦੇ ਉਦੋਂ ਵਿੱਚ ਇਮੀਗ੍ਰੇਸ਼ਨ ਦੇ ਫਰਾਡ ਕਰਦੇ ਸੀ ਸਰ ਕਾਦੇ ਉੱਤੇ ਸੰਪਰਕ ਕਰਦੇ ਸੋਸ਼ਲ ਮੀਡੀਆ ਤੇ ਕੋਈ ਐਡ ਦਿੰਦੇ ਸੀ ਕਿਸ ਤਰ੍ਹਾਂ ਸੁਪਤ ਦੋਵੇਂ ਚੀਜ਼ਾਂ ਨਾਲ ਮਤਲਬ ਵਰਡ ਮਾਊਥ ਦੀ ਵੀ ਇਹਨਾਂ ਦੀ ਉਹ ਸੀਗੀ ਤੇ ਸੋਸ਼ਲ ਮੀਡੀਆ ਤੇ ਵੀ ਆਪਣੀ ਐਡ ਪਾ ਕੇ ਇਹ ਇਹ ਦਿੰਦੇ ਪਰ ਸਟੇਟ ਸਾਈਬਰ ਕ੍ਰਾਈਮਰ ਲੋ ਐਕਟਿਵ ਹੋ ਕੇ ਜਿਹੜੇ ਜਿਹੜੇ ਮਤਲਬ ਸੋਸ਼ਲ ਮੀਡੀਆ ਤੇ ਟਰੈਵਲ ਏਜੰਟਸ ਐਡ ਸੇ ਰਹੇ ਨੇ ਉਹਨਾਂ ਦੇ ਐਫਆਈਆਰ ਦਰਜ ਕੀਤੇਗੇ ਯਾਨੀ ਤੇ ਅਜੇ ਆਪ ਮੁਹਾਲੀ ਪੁਲਿਸ ਲੋਈ ਕੁਛ ਹੋਇਆ ਕੁਛ ਕੀਤਾ ਜਾ ਰਿਹਾ ਹੈ ਬਿਲਕੁਲ ਸਾਡਾ ਜਿਹੜਾ ਨਵੇਂ ਐਸਐਸਪੀ ਸਾਹਿਬ ਦੀਪਕ ਪਾਲਿਕ ਸਰ ਨੇ ਬੜੇ ਵਧੀਆ ਸਾਈਬਰ ਦਾ ਥਾਣਾ ਵੀ ਅਲੱਗ ਤੌਰ ਤੇ ਬਣਵਾਇਆ ਤੇ ਉਹਦੇ ਵਿੱਚ ਇਹ ਸਾਰੀਆਂ ਹੀ ਚੀਜ਼ਾਂ ਤੇ ਬੜੇ ਜੋਰ ਨਾਲ ਮਤਲਬ ਬੜੀ ਫੋਰਸ ਵੀ ਅਸੀਂ ਉਹਨਾਂ ਨੇ ਲਵਾਈ ਹੈ ਤੇ ਉਹਦੇ ਵਿੱਚ ਇਸ ਚੀਜ਼ ਦਾ ਵੀ ਧਿਆਨ ਰੱਖਿਆ ਜਾ ਰਿਹਾ ਸਰ 11 ਸੇਜ ਦੇ ਵਿੱਚ ਵੀ ਮਾਮਲਾ ਦਰਜ ਹੋਇਆ ਸੀਗਾ ਇਸ ਲੇਡੀ ਦੇ ਇਨਵੈਸਟੀਗੇਸ਼ਨ ਚ ਕਿਸ ਤਰ੍ਹਾਂ ਤੁਸੀਂ ਉਹਨੀਆਂ ਦੀ ਅਰੈਸਟ ਪਾਈ ਹੈ ਹੋਰ ਵੀ ਲੋਕੀ ਕੋਈ ਇਨਵੋਲਵਮੈਂਟ ਪਹਿਲਾਂ ਵੀ ਇਹਦੇ ਇਸ ਮਾਮਲੇ ਦਾ ਜੀ ਹਾਂਜੀ ਇਹਦੇ ਚ ਪ੍ਰੋਡਕਸ਼ਨ ਵਾਰੰਟ ਤੇ ਅਸੀਂ ਉਸੇ ਮੁਕਦਮੇ ਚ ਇਹ ਅੰਦਰ ਸੀ ਤੇ ਉਹਨਾਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਸੁਹਾਣੇ ਥਾਣੇ ਦੇ ਸਾਡੇ ਕੋਲ ਟੋਟਲ 25 ਮੁਕਦਮੇ ਸੀ ਜਿੰਨਾ ਦੇ ਟੋਟਲ ਦੀ ਟੋਟਲ ਸਾਰਿਆਂ ਦੀ ਅਰੈਸਟ ਪਾ ਕੇ ਤੇ ਇਹਨਾਂ ਦੇ ਅਦਾਲਤ ਦੋ ਦਿਨ ਦੇ ਰਿਮਾਂਡ ਤੋਂ ਬਾਅਦ ਇਹਨੂੰ ਪੇਸ਼ ਕਰੇ ਹੋਰ ਲੋਕ ਵੀ ਆ ਰਹੇ ਨੇ ਸਾਹਮਣੇ ਕੋਈ ਇਹ ਫਿਲਹਾਲ ਅਜੇ ਤੱਕ ਨਹੀਂ ਹੈ ਪਰ ਜਿੰਨਿਆਂ ਦੇ ਇਹਨਾਂ ਬੇਸਿਕਲੀ ਇਹਨਾਂ ਦੇ ਪਹਿਲਾਂ ਹੀ ਪਰਚੇ ਦਰਜ ਹੋ ਚੁੱਕੇ ਸੀਗੇ ਉਹਨਾਂ ਵਿੱਚ ਸਾਰਿਆਂ ਦੇ ਵਿੱਚ ਅਸੀਂ ਇਹਨਾਂ ਦੀ ਗ੍ਰਿਫਤਾਰੀ ਬਾਤ ਦਿੱਤੀ ਤੇ ਸਰ ਕੋਈ ਮਿਕਸਚੰਦੀਗੜ ਵੀ ਰਹਿ ਚੁੱਕੀ ਹੈ ਲੜੀ ਹੈ ਕਿਉਂ ਜਿਹੜੀ ਕੱਲ੍ਹ ਸਾਹਮਣੇ ਆ ਰਹੀ ਹੈ ਮੇਰੇ ਖਿਆਲ ਸੋਸ਼ਲ ਮੀਡੀਆ ਤੇ ਤੁਸੀਂ ਇਹਦੇ ਮੈਂ ਵੇਖਿਆ ਪਰ ਇਹਦੇ ਬਾਰੇ ਮੈਂ ਕਮੈਂਟ ਨਹੀਂ ਕਰ ਸਕਦਾ ਜਦ ਜਦ ਉਸ ਕੋਠਿਆ ਦੀ ਗੱਲ ਕਰ ਰਹੇ ਹੋ ਕਿ ਜਿਹੜਾ 106 ਸੈਕਟਰ ਦੇ ਵਿੱਚ ਹੋਰ ਵੀ ਹੈ ਇਸ ਨੂੰ ਲੈ ਕੇ ਵੀ ਕੁਝ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਜਿਹੜੀ ਵੀ ਜਿਹੜੇ ਪੈਸੇ ਨੇ ਇਹਨਾਂ ਨੇ ਪੂਰਾ ਇਹ ਪ੍ਰਾਪਰਟੀ ਜਿਹੜੀ ਹੈਗੀ ਬਣਾਈ ਹੈ ਹਾਂਜੀ ਇਹਦੇ ਵਿੱਚ ਅਸੀਂ ਉਹਦੇ ਵਿੱਚ ਮਗਰਮੇ ਦੇ ਮੁਕਦਮੇ ਦੀ ਤਫਤੀਸ਼ ਦੇ ਦੌਰਾਨ ਅਸੀਂ ਇਹ ਗੱਲ ਵੀ ਸਾਰੀ ਖੋਖਰੇ ਆ ਵੀ ਇਹਦੇ ਜਿਹੜੇ ਪੈਸੇ ਦੇ ਇਨਫਲੋ ਸੀ ਇਹ ਕਿੱਧਰ-ਕਿੱਧਰ ਇਹਨਾਂ ਨੇ ਯੂਜ਼ ਕੀਤਾ ਤੇ ਇਹਦੇ ਕੀ ਕੀ ਪੈਸਿਆਂ ਦਾ ਇਹਨਾਂ ਨੇ ਕੀਤਾ ਉਹਦੇ ਉਹਦੇ ਵਿੱਚ ਵੀ ਅਸੀਂ ਇਹਦੀ ਇਨਵੈਸਟੀਗੇਸ਼ਨ ਕਰਦੇ ਹਾਂ